ਡਾਕਟਰ ਗਾਲਬ ਵਾਲੇ। ਕੀ ਕਹਿੰਦਾ ਕਹਿੰਦੇ ਡਾਕਟਰ?
ਡਾਕਟਰ ਕਹਿੰਦਾ 5 ਦਿਨ ਦੀ ਦਵਾਈ, ਹੁਣ ਜਿਹੜੀ ਰਹਿਸ਼ ਉਹ ਅੱਜ ਦੀ ਦਵਾਈ ਨਾਲ ਬਾਹਰ ਆ ਜਾਊਗੀ।
ਟਾਈਫਾਇਡ ਹੀ ਹੋਇਆ ਵਿਆ।
ਹਾਂ, ਟਾਈਫਾਇਡ ਹੀ ਆ।
ਆਓ ਆ ਗਈ ਬਹੂ, ਆ ਗਈ ਉਹ ਤੇਰੀ।
ਕਿੱਥੇ ਆ?
ਤੂੰ ਕੀ ਦੇਖਣਾ?
ਤੇ ਤੂੰ ਵੀ ਕੀ ਦੇਖਣਾ?
ਆ ਸ਼ਾਦੀਆਂ ਤੇ ਕਲਗੀ ਲਵਾਉਣ ਲਈ ਸੰਪਰਕ ਕਰੋ ਗੁਰਮੁਖ ਸਿੰਘ ਕਮਲੇ ਰੌਕਿਆਂ ਵਾਲੇ।
ਚੱਲ ਆਉਣਾ ਜੇ ਸਗਣੀ ਹੋ ਗਿਆ ਉਹ ਜਾਵੜਾ।
ਤੇ ਕੋਹਿਨੂਰ ਹੁਣ ਅੱਜ ਤੋਂ ਸਾਡਾ ਹੋ ਗਿਆ।
ਫਿਰ ਹੀਰਿਆਂ ਵਾਲੀ ਸਾਡੀ ਹੋ ਗਈ। ਕਿੱਧਰ ਨੂੰ ਸ਼ਗਨ ਲੈ ਕੇ ਜਾਣਾ ਸੀ? ਗੇਟ ਰੋਕਿਆ, ਗੇਟ ਪਹਿਲਾਂ ਆ ਕੇ। ਹਾਂਜੀ, ਸੋ ਬਹੁਤ ਇੰਜੋਏ ਕੀਤਾ ਹੋਣਾ ਤੁਸੀਂ ਵੀ ਅੱਜ ਦੇ ਬਲੌਗ ਨੂੰ, ਤੇ ਅਸੀਂ ਵੀ ਬਹੁਤ ਇੰਜੋਏ ਕਰਕੇ ਆਏ ਆ। ਤੇ ਮੁੜਕੋ ਮੁੜਕੀ ਹੋ ਗਈ ਕਹਿੰਦੇ ਜਵਾਨੀ। ਹੁਣ ਕੱਲ ਨੂੰ ਵਿਆਹ ਵਾਲੇ ਮੁੰਡੇ ਨੇ ਲੈ ਆਉਣੀ ਆ ਨਵੀਂ ਜਨਾਨੀ। ਤੇ ਕੱਲ ਨੂੰ ਆ ਜੀ ਵਿਆਹ, ਤੇ ਹੁਣ ਕੱਲ ਨੂੰ ਮਿਲਦੇ ਆ ਕੱਲ ਵਾਲੇ ਬਲੌਗ 'ਚ। ਓਕੇ ਜੀ। ਉਹ ਆ ਗਈਆਂ ਮੇਲਣਾ, ਮੇਲਣਾ ਆ ਗਿਆ ਮੇਲਣਾ। ਦੇਖੋ, ਆ ਜਾਓ, ਆ ਜਾਓ, ਆ ਜਾਓ ਮੇਲਣਾ, ਆ ਜਾਓ। ਫੁੱਲ।
ਹਾਂਜੀ, ਮੈਂ ਕਰਾਇਆ ਹੀ ਨਹੀਂ ਮੇਕਅਪ, ਮੈਨੂੰ ਪਤਾ ਸੀ ਆਹ ਸਾਰਾ।
ਹਾਂ, ਤੇਰਾ ਤਾਂ ਮੂੰਹ ਹੀ ਸਾਰਾ ਭਰ ਗਿਆ ਏ।
ਆਹ ਦੇ ਗਲਾ ਵੀ।
ਓਏ ਡਾਲੀ ਕਰਾ ਕੇ ਲਿਆਈਏ।
ਸਿਰ ਦੇ ਵਿੱਚ ਏਡੇ ਏਡੇ ਉਹ
ਡਾਲੀ ਕਰਾ ਦਿੰਨੇ ਆ।
ਚ ਵੀ ਉਹ ਜਦੋਂ ਹੇਅਰ ਸਟਾਈਲ ਕਰਨ ਲੱਗੀ ਕੁੜੀ, ਤੁਹਾਡਾ ਸਿਰ ਵੀ ਭਰਿਆ ਪਿਆ।
ਫੋਨ ਲਾਉਣਾ ਠਹਿਰ ਕੇ।
ਚੱਲ ਪਹਿਲਾਂ ਤੈਨੂੰ ਹੋਏ ਤਾਂ ਆਨੰਦ ਲੈ ਕੇ ਹਟਿਆ।
ਲਹਿੰਗਾ ਪਾ ਕੇ ਡਾਲੀ।
ਓਏ ਤਾਂ ਆਨੰਦ ਤੂੰ ਸਾਰੀ ਭਰ ਗਈ।
ਉਹਨੇ ਕਹਿਣਾ ਦੇਖਦਾ ਤਾਂ ਕੁਝ ਹੈ ਨਹੀਂ ਇੰਨੇ ਮੇਕਅਪ ਚ।
ਕੋਈ ਨਾ, ਉਹਨੂੰ ਸਭ ਪਤਾ ਲੱਗ ਗਿਆ ਨਾ।
ਕਹਿੰਦੇ ਕੋਈ ਰਾਮ ਜੀ ਡਾਕਟਰ ਆ।
ਓਏ ਉਹੀ ਆ।
ਗਾਲ ਵਾਲੇ ਤੋਂ ਇਹਦੇ ਕਰਾ ਕੇ ਲਿਆਉਣਾ ਡਾਲੀ।
ਇਹਨੂੰ
ਆ ਤਾਂ ਮੈਂ ਇਹਨੂੰ ਜਦੋਂ ਅਸੀਂ
ਇਹਨੂੰ ਪਤਾ ਕੀ ਕਰਨਾ? ਨਹੀਂ ਨਹੀਂ, ਇਹਨੂੰ ਹੁਣ ਵੀ ਉੱਤੇ ਜਿੱਥੇ ਕੁੜੀ ਤਿਆਰ ਹੁੰਦੀ ਉਹ ਉੱਥੇ ਬਹਾ ਦਿਆਂਗੇ। ਉੱਥੇ ਦਾਰੂ ਮੀਟ ਤਾਂ ਨਾ ਹੋਊ।
ਇਹ ਉਹਨਾਂ ਨੂੰ ਮੈਂ ਕਿਹਾ ਤੁਸੀਂ ਗਗਨ ਨੂੰ ਤਿਆਰ ਕਰੋ ਵੀ ਮੈਂ 10 ਕੁ ਮਿੰਟ ਨਾ ਦਵਾਈ ਲੈ ਕੇ ਸੋ ਜਾ।
ਮੋੜ ਤੇ ਆ ਦੇ ਡਾਲੀ ਕਰਾਂਦੇ।
ਕਰਾ ਲਈ।
ਕਰਾ ਲਈ ਡਾਲੀ ਡਾਕਟਰ ਗਾਲਬ ਵਾਲੇ। ਕੀ ਕਹਿੰਦਾ ਕਹਿੰਦੇ ਡਾਕਟਰ?
ਡਾਕਟਰ ਕਹਿੰਦਾ 5 ਦਿਨ ਦੀ ਦਵਾਈ, ਉਦੋਂ ਮਗਰ ਫੇਰ ਆਉਣਾ ਵਾ, ਦੋ ਵਾਰੀ ਦਵਾਈ ਖਾਣੀ ਪੈਣੀ ਆ।
ਹਾਂ,
ਹੁਣ ਜਿਹੜੀ ਰਹਿਸ਼ ਉਹ ਅੱਜ ਦੀ ਦਵਾਈ ਨਾਲ ਬਾਹਰ ਆ ਜਾਊਗੀ।
ਚੱਲ ਕੋਈ ਨਾ।
ਚਲੋ, ਟਾਈਫਾਇਡ ਹੀ ਹੋਇਆ ਵਿਆ।
ਹਾਂ, ਟਾਈਫਾਇਡ ਹੀ ਆ। ਇੱਕ ਨਾ ਆਪਾਂ ਦੂਜੇ ਚਲੋ ਚੈੱਕ ਕਰਾ ਲਿਆ, ਚਲੋ ਵਧੀਆ, ਪਰ ਹੁਣ ਇਹਨੂੰ ਕੁਛ ਲਾਉਣ ਪਾਉਣ ਨਹੀਂ ਦੇਣਾ ਹੈਗਾ।
ਨਹੀਂ ਨਹੀਂ,
5 ਦਿਨ ਤਾਂ ਨਿਕਲੂਗੇ।
ਉਹ ਕੋਈ ਨਾ ਪੁੱਤ, ਆਰਾਮ ਆ ਜਾਣਾ, ਕੋਈ ਗੱਲ ਨਹੀਂ।
ਹੈ
ਸਾਰਾ ਕੁਛ ਇਹਦਾ ਲਵਾ ਦੇਣਾ, ਆਹ ਜਿਹੜਾ ਇਹ ਲਾਉਂਦੀ ਪਾਉਂਦੀ ਉਹ ਕਰੀਮ ਤੱਕ ਨਹੀਂ ਇਹਨੂੰ ਟੱਚ।
ਆਹੋ, ਨਹੀਂ ਲਾਈਦਾ ਹੁੰਦਾ ਹਾਰ ਸ਼ਿੰਗਾਰ।
ਉਹ ਚੱਲ ਆ ਹੁਣ ਗਾਉਣੇ ਕਿਉਂ ਲੱਗ ਗਏ ਗਾਉਣ?
ਇੱਕ ਮੈਨੂੰ ਨਾ ਕੱਪੜੇ ਤੋਂ ਵੀ ਅਲਰਜੀ ਆ।
ਚੱਲ ਕੋਈ ਨਾ, ਦਵਾਈ ਦੇ ਦਿੱਤੀ।
ਬਸ।
ਉਹ ਹਟ ਤਾਂ ਉਦਣ ਹੀ ਜਾਣਾ ਸੀ ਜਿੱਦਣ ਪਹਿਲੇ ਦਿਨ ਤੋਂ ਲਵਾ ਕੇ ਗਏ। ਇਹ ਪਰਹੇਜ ਵੀ ਨਹੀਂ ਕਰਦੀ ਗੀ।
ਇੰਦਰ
ਉਹ ਕਹਿੰਦੇ
ਹਾਂ,
ਉਹ ਕਹਿੰਦੇ ਵੀ ਇੱਕ ਤਾਂ
20 20 ਆ ਇਹ। ਹਾਂ, ਇਹ ਵੀ ਇਹਨੇ ਨਵੇਂ ਸਿੱਕੇ
ਕੀ ਕਹਿੰਦੇ?
ਪਰ ਉਹ ਚੌਲ ਜਮਾ ਨਹੀਂ ਖਾਣਾ, ਤਲੀਆਂ ਚੀਜ਼ਾਂ, ਮੂੰਗੀ ਮਸਰੀ।
ਚੌਲ ਤਾਂ ਰਾਤ ਡੱਕ ਕੇ ਹਟੀ ਆਂ।
ਉਦੋਂ ਤਾਂ ਇਹਨੇ ਪਲੇਟ ਭਰੀ ਹੋਈ ਸੀ, ਐਂ ਜਿਵੇਂ ਚੰਗੀ ਭਈ ਆ।
ਬਸ ਉਹ ਕਹਿੰਦੇ ਦਲੀਆ ਖਾ ਸਕਦੇ ਹੋ, ਦਾਲ ਸਬਜ਼ੀ ਖਾਓ।
ਚੱਲ ਕੋਈ ਨਾ।
ਬਸ ਆਹੀ ਆ।
5 ਕੁ ਦਿਨ।
ਕੋਈ ਨਾ, ਕੋਈ ਨਾ।
ਮੈਂ ਕਿਹਾ ਵੀ ਮੈਂ ਪੁੱਛਿਆ ਸੀ, ਮੈਂ ਕਿਹਾ ਜਿਵੇਂ ਉੱਥੇ ਡਰਿੰਕ ਚਿਕਨ ਹੋਊਗਾ ਕੋਈ, ਕਹਿੰਦਾ ਤੁਸੀਂ ਡਰਿੰਕ ਕਰਦੇ ਹੋ? ਮੈਂ ਕਿਹਾ ਨਹੀਂ ਨਹੀਂ, ਵੀ ਦੂਜੇ ਕਰਨਗੇ।
ਹਾਂ।
ਮੈਂ ਕਹਿੰਦਾ ਨਹੀਂ ਨਹੀਂ, ਉਹਦਾ ਕੋਈ ਚੱਕਰ ਨਹੀਂ।
ਤੇ ਠੀਕ ਆ, ਚਲੋ।
ਬੁਖਾਰ
ਤੁਸੀਂ ਕਿਹੜਾ ਕੋਲੇ ਜਾਣਾ? ਆ ਤੂੰ ਚੱਕਣੀ ਆ।
ਪਰ ਮੇਰਾ ਬੁਖਾਰ ਤਾਂ ਠੀਕ ਹੋ ਗਿਆ ਉਹਦੀ ਦਵਾਈ ਨਾਲ ਜਮਾ। ਸਵੇਰੇ ਤਾਂ ਮੇਰੀ ਅੱਖਾਂ ਨਹੀਂ ਖੁੱਲਦੀਆਂ।
ਮੈਂ ਤੈਨੂੰ ਕੀ ਕਿਹਾ ਸੀ, ਉਹਦੇ ਨਾਲ ਫਰਕ ਬਹੁਤ ਛੇਤੀ ਪੈਂਦਾ।
ਆ ਗਈ ਉਹ ਜੰਨ। ਐਂ ਕਰੋ, ਤੁਸੀਂ ਤਾਂ ਉੱਤਰ ਕੇ ਨਾਲ ਰਲੋ। ਆਹੋ, ਮੈਂ ਤਾਂ ਫਿਰ ਗੱਡੀ ਲਾ ਕੇ ਆ ਗਿਆ। ਇੱਧਰ ਤਾਂ ਮੈਂਡੀਆਂ ਮੋਲਣੀਆਂ ਚੱਲ ਰਹੀਆਂ ਬਈ। ਸੁਮਨ ਨੇ ਨਿਕਲਿਆ ਹੀ ਟਾਈਫਾਇਡ ਹੋ ਗਿਆ ਸੁਮਨ ਨੂੰ, ਤੇ ਹੁਣ ਦਵਾਈ ਦਵਾ ਕੇ ਲੈ ਕੇ ਆਏ ਆ। ਪਰਹੇਜ ਰੱਖਣਾ ਪੈਣਾ ਅੱਜ।
ਆ ਜਾ ਹੁਣ, ਤੈਨੂੰ ਗਿਫਟ ਚਾਹੀਦਾ।
ਝੱਗ ਤਾਂ ਨਹੀਂ ਓਏ? ਆਪਣੇ ਤਾਂ ਬੰਦੇ ਉੱਧਰ ਰਲ ਕੇ ਜਾ ਕੇ ਓਏ। ਆਪਣੇ ਬੰਦੇ ਰਲ ਕੇ ਨਾਲ ਜਾ ਕੇ ਉੱਧਰ।
ਹਾਂ।
ਇਹ ਤਾਂ ਪਹਿਲਾਂ ਹੀ ਜਾ ਕੇ ਵੜ ਗਏ, ਆਪਣੇ ਬੰਦੇ ਦਾ ਐਂਟਰੀ ਕਰ ਗਏ ਆਪਣੇ।
ਮੂੰਹ ਮਿੱਠਾ ਕਰਵਾ ਦਿਓ। ਕੋਈ ਨਾ, ਬਾਅਦ ਚ ਫੋਟੋ ਹੀ ਕਰ ਰਹੀਆਂ ਪਤਾ। ਖਵਾਓ ਜੀ, ਪਹਿਲਾਂ ਤੁਸੀਂ ਖਵਾ ਦਿਓ ਇੱਕ ਵਾਰੀ।
ਜਦੋਂ ਮੂੰਹ ਹੀ ਮਿੱਠਾ ਹੋ ਗਿਆ, ਫਿਰ ਤਾਂ ਸਾਰਾ ਕੁਝ ਹੀ ਹੋ ਗਿਆ। ਆ ਜੇ ਸ਼ਗਨ ਹੀ ਹੋ ਗਿਆ।
ਸਹੀ ਗੱਲ ਆ।
ਜੇ ਸ਼ਗਨ ਹੀ ਹੋ ਚੱਲ ਹੁਣ, ਜੇ ਸ਼ਗਨ ਹੀ ਹੋ ਗਿਆ।
ਚੱਲ ਬਈ ਕੱਟ।
ਓ ਜਾ ਵੜਾ, ਓ ਚੱਲ ਹੁਣ, ਜੇ ਸ਼ਗਨ ਹੀ ਹੋ ਗਿਆ ਯਾਰ, ਮੂੰਹ ਮਿੱਠਾ ਹੋ ਗਿਆ। ਆਹ ਖਵਾਉਣਾ ਨਹੀਂ ਸੀ ਫਿਰ।
ਹੋ ਗਿਆ, ਹੁਣ ਤਾਂ ਮੂੰਹ ਮਿੱਠਾ ਹੋ ਗਿਆ। ਸਹੀ ਗੱਲ ਆ।
ਹੁਣ ਤਾਂ ਜੇ ਸ਼ਗਨ ਹੀ ਹੋ ਗਿਆ ਬਸ।
ਸਾਡੀ ਹੀਰੇ ਵਰਗੀ, ਹੀਰੇ ਵਰਗੀ ਦੇਤੀ।
ਅਸੀਂ ਵੀ ਕੋਹੇ ਨੂਰ ਦਿੱਤਾ।
ਓਏ ਆ ਜਾਓ, ਆਹ ਤੇ ਨਾਂਗਾ ਹੈਗਾ।
ਇੱਧਰ ਦੀ ਲੰਘ ਜਾਓ।
ਓਏ ਆਹ ਤੇ ਨਾਂਗਾ ਹੈਗਾ ਯਾਰ।
ਤੇ ਕੋਹਿਨੂਰ ਹੁਣ ਅੱਜ ਤੋਂ ਸਾਡਾ ਹੋ ਗਿਆ।
ਫਿਰ ਹੀਰੇ ਵਾਲੀ ਸਾਡੀ ਹੋ ਗਈ।
ਇਹ ਰੋਕਦੇ ਕਿਉਂ ਆ ਕੋਹੇ ਨੂੰ?
ਉਹ ਨਹੀਂ, ਹੀਰੇ ਵਾਲੀ ਸਾਡੀ ਹੋ ਗਈ। ਕੋਹਿਨੂਰ ਲੈ ਗਿਆ, ਹੀਰੇ ਵਾਲੀ ਲੈ ਗਿਆ। ਦੇ ਦੇ 10 ਰੁਪਏ।
ਪਿੱਛੇ ਬਹੁਤ ਗਰਮੀ।
ਆਧਾਰ ਕਾਰਡ ਹੈ ਨਹੀਂ?
ਲਿਆ ਲਿਆ, ਸਕੈਨ।
ਉਹ ਦਿਖਾ ਦੇ।
ਨਾ ਨਾ ਨਾ, ਨੋ ਨੋ, ਕੈਸ਼ ਕੈਸ਼ ਹੀ।
ਕਿੰਨੇ ਆਏ ਤਾਂ ਪੁੱਛ ਲੈ ਇਹਨੂੰ ਕਿੰਨੇ ਹੈ।
1100 ਰੁਪਿਆ ਦੇ ਦੇ।
ਬਰਫੀ ਦਾ ਲਿਆਉਂਦੇ।
ਐਡਾ ਪ੍ਰੋਗਰਾਮ ਕਰਤਾ ਤੇਰੇ ਲਈ।
ਬਰਫੀ 11,000 ਦੀ।
ਬਾਹਰ ਲੈ ਗਏ ਹੁਣ।
ਤੇ ਬਾਹਰ ਕਿਹੜਾ ਦਰਖਤਾਂ ਨੂੰ ਲੱਗੇ ਹੋਏ ਆ?
ਉਹ ਦੰਦਾਂ ਨਾਲ ਵੜਦੇ ਯਾਰ। ਬਾਹਰ ਦਿਲੂ ਕਿਰਪਾਨ ਕੱਢ।
ਸੁਭਾਅ ਗਰਮ ਆ ਸਾਡੇ ਬੰਦੇ ਦਾ ਜੀ, ਜੋ ਕਿਰਪਾਨ ਆ ਬਾਅਦ ਚ ਨਾ ਆਖਿਓ।
ਕੁੜੀ ਤਾਂ ਆਪਣੀ ਹੋ ਗਈ ਹੁਣ।
ਕੁੜੀ ਦਾ ਲੈ ਚੱਲੋ ਯਾਰ, ਸਹੀ ਗੱਲ।
ਉਹ ਜੇ ਸਗਨ ਬਿਹਾਰੀ ਹੋ ਗਿਆ ਸਾਰਾ ਯਾਰ।
ਸਾਈਨ ਹੋ ਗਏ ਹੁਣ ਤਾਂ।
ਹਾਂ।
ਗੁਰਦੁਆਰੇ ਸਾਈਨ ਹੋ ਗਏ।
ਹੁਣ ਤਾਂ ਪੱਕੇ ਪੈ ਗਏ ਜੀ।
ਪੱਕੇ ਹੋ ਗਏ ਜੀ।
ਤੂੰ ਵੀ ਪਰਮਾਨੈਂਟਲੀ ਸਾਡਾ ਹੋ ਗਿਆ ਹੁਣ।
ਚਲੋ ਫਿਰ।
ਚੱਲ ਬਸ ਫਿਰ ਚੱਲ।
ਰੌਲਾ ਕਾਹਦਾ ਫਿਰ? ਚਲੋ ਅੰਦਰ, ਰੌਲਾ ਕਾਹਦਾ ਯਾਰ?
ਪਹਿਲਾਂ ਹੀ ਲੇਟ ਆਨੰਦ ਬਾਈ।
ਉਹ ਕੋਈ ਨਾ, ਤੁਸੀਂ ਤਾਂ ਖਾਈ ਪੀ ਬੈਠੇ ਤੇ ਫੇਰ ਵੀ। ਚਲੋ ਵੀ ਵੜ ਦਿਓ।
ਇਹ ਸਗਨਾਂ ਦੇ ਆ।
ਸਗਨਾਂ ਦੇ ਆ।
ਲਿਆਓ ਲਿਆਓ।
ਨਹੀਂ, ਮੰਨ ਗਿਆ ਵੀ, ਮੰਨ ਗਿਆ, ਕੁੜੀਆਂ ਦਾ ਸਿਆਣਾ।
ਹਾਂ, ਸਿਆਣੇ ਆ ਵੀ ਸਿਆਣੇ।
ਪਹਿਲਾਂ ਹੀ ਲੇਟ ਆ ਕੰਮ।
ਕੈਂਚੀ ਫੜ ਲਓ ਹੁਣ।
ਲਿਆਓ ਲਿਆਓ, ਚੱਕ ਦੋ ਬਈ, ਲਿਆ ਬਈ। ਨਾਰਾਜ਼ ਤਾਂ ਚਲੋ ਬਈ।
ਵੀ ਤਾਂ ਲਿਆ।
ਤੂੰ ਪਹਿਲੇ ਦਿਨ ਪਕੌੜੇ ਖਾਂਦੇ ਨੂੰ ਦੇਖੇਂਗੀ ਸਾਨੂੰ, ਕਿਉਂਕਿ ਤੂੰ ਖਾ ਨਹੀਂ ਸਕਦੀ, ਤੇਰੇ ਬੰਦ ਆ। ਹੋਰ ਫਿਰ ਵਿਆਹ ਵਾਲਿਆ ਮੁੰਡਿਆ ਕਿਵੇਂ ਆ?
ਆਨੰਦ ਕਰਾ ਕੇ।
ਨੰਦ ਨੰਦ ਕਰਾ ਕੇ ਕਿਵੇਂ ਲੱਗ ਰਿਹਾ? ਕਿਉਂ ਬਾਅਦ ਚ ਤੇਰਾ ਮਤਲਬ ਕੀ ਆ ਕਹਿਣ ਦਾ? ਉਹ ਨੱਚ ਨੱਚ ਕੇ, ਉਹ ਨੱਚਣ ਤੋਂ ਪਹਿਲਾਂ ਜੁੱਤੀ ਤੋੜੀ ਫਿਰਦਾ ਯਾਰ। ਦਿਖਾ ਉਹ ਰਾਊ ਕਹਿ ਲਿਆ।
ਉੱਧਰ ਦੇਖ ਅੜੀ।
ਇਹ ਤਾਂ ਕਲਗੀ ਸਜਾ ਰਹੇ ਆ ਮਿੱਤਰਾ। ਜੋਤ ਸਿੱਖ ਲਾ ਨੰਦੂ ਤੋਂ ਕੁਛ, ਬਾਰੀ ਤੇਰੀ ਐ ਬਾਅਦ ਚੋਂ।
ਹਜੇ ਨਹੀਂ।
ਆ ਬਾਲੀ ਉਹ ਹੋਈ ਪਈ ਆ ਅੰਦਰ।
ਉਹਦਾ ਖਾੜੀ ਗਿਆ ਸੁਣ ਕੇ। ਲਾਓ ਕਲਗੀ।
ਚਲੋ ਉੱਥੋਂ ਪਿੱਛੋਂ ਕਰ ਦੋ ਟਾਈ, ਉਹ ਵੀਰਾ ਆਉਂਦਾ ਫੋਟੋ ਵਾਲਾ, ਇੱਕ ਵਾਰ ਸੈੱਟ ਕਰ।
ਗਗਨੇ, ਇਧਰੋਂ ਕਰ ਭੈਣੇ ਆ। ਲੈ ਓਏ, ਖੰਭ ਨਾਲ ਹੀ ਨਾ ਆ ਜਾਣ, ਇਹ ਆਈ ਹੁੰਦੇ।
ਨਹੀਂ ਆਉਂਦੇ ਸਿੱਧੀ ਆ ਦੇਖ, ਆਏ ਆਏ ਹੋਈ ਜਾਂਦੇ।
ਨਹੀਂ ਨਹੀਂ, ਕੋਈ ਨਾ, ਕਰ ਦੇ ਗਗਨ।
ਕੈਂਚੀ ਲਿਆ, ਕੱਟ ਦਿੰਦੇ ਆ ਥੋੜੇ ਥੋੜੇ।
ਦੇਖ ਸੁਮਣੀ
ਗਿੱਲੇ ਕਰਕੇ ਲੈ ਆਇਆ।
ਮੰਮੀ, ਸਮਾਨ ਵੱਧ ਖਾ ਲਿਆ ਲੱਗਦਾ ਮੈਨੂੰ ਤੂੰ।
ਹਨਾ।
ਕੀਤਾ ਗਿੱਲਾ ਮੈਂ ਕੀਤਾ, ਉਹਦੇ ਨਾਲ ਹੀ ਲੋਟ ਹੋਣਗੇ ਨਾ। ਇੱਧਰ ਨੂੰ ਦੇਖ।
ਉਹ ਦੇ ਕਿਉਂ?
ਹੋ ਕੇ ਦੇਖ।
ਓਏ, ਉਹ ਘਰ ਵਾਲੀ ਆ ਗਈ ਤੇਰੇ। ਓਏ ਓਏ, ਤੂੰ ਵੀ ਨੰਦੂ ਇੱਥੋਂ ਆਇਆ, ਬਾਏ ਬਾਏ ਕਰਦੀ। ਅਜੇ ਤਾਂ ਨਹੀਂ ਆਈ, ਆਈ ਨਹੀਂ। ਮੈਂ ਮਜ਼ਾਕ ਕਰਦਾ, ਇਹ ਤਾਂ ਆਪਣੀਆਂ ਹੀ ਫਿਰਦੀਆਂ ਕੁੜੀਆਂ।
ਇਹ ਤਾਂ ਫੋਟੋ ਸ਼ੂਟ।
ਉਹ ਸਰਵਾਲੇ ਸਾਰੇ ਹੀ ਸੀ ਜਿਹਦਾ ਲੋਟ ਲੱਗਦਾ ਸੀ, ਨੇੜੇ ਆ ਜਾਂਦਾ ਸੀ।
ਠੀਕ ਹੈ, ਚਲੋ ਸੈਂਟਰ ਚ ਆ ਜਾਓ ਵੀਰੇ।
ਕਲਗੀ ਕੁਲਗੀ ਲਾਉਣੀ ਸਿੱਖ ਲਾ ਨਾ। ਇਹ ਤਾਂ ਤੁਸੀਂ ਮੰਮੀ ਦਾ ਢਿੱਲੀ ਕਰਤੀ ਆ।
ਕੀ ਹੋ ਗਿਆ?
ਮੈਂ ਕਿਹਾ ਮੈਂ ਆ ਦਿਲੂ।
ਸਮਾਨ ਵੱਧ ਖਾ ਗਈ ਮੰਮੀ।
ਦਿਲੂ ਪ੍ਰਾਹੁਣਾ ਦਿਲੂ।
ਦਿਲੂ ਤਾਂ ਆਪ ਮੂਹਰੇ ਹੋਈ ਜਾਵੇ ਅੱਜ ਬੁੱਕੇ ਦੇਣ ਨੂੰ। ਉਹਨਾਂ ਨੇ ਬੁੱਕਾ ਫੜਾਇਆ, ਕਹਿੰਦਾ ਮੈਂ ਉਹਨੂੰ ਹੀ ਮੋੜ ਕੇ ਦੇਦਾ।
ਇਹਨੂੰ ਆਇਆ ਸੀ ਮੈਂ ਨਾਲ ਹੀ ਲੈ ਜਾ।
ਹਾਂ, ਆ ਕੁੜੀਆਂ ਨੂੰ ਘਮੇਰ ਆ ਗਈ ਆਪਣੀਆਂ ਨੂੰ। ਓਏ, ਉਧਰ ਆ ਬਾਹਰ।
ਕੀ ਹੋ ਗਿਆ?
ਦੇਖੀ ਜਾਈ, ਇਹ ਤਾਂ ਲਾਈਨ ਚ ਲੱਗ ਕੇ ਖੜ ਗਈਆਂ ਜਿਵੇਂ ਤੇ ਨੈਸ਼ਨਲ ਐਂਥਮ ਪੜ੍ਹਨਾ ਹੁੰਦਾ ਇਹਨਾਂ ਨੇ। ਉਹ ਘਰ ਵਾਲੀ ਆ ਗਈ ਉਧਰੇ।
ਕਿੱਥੇ? ਐਵੇਂ ਮਾਰੀ ਜਾਂਦਾ ਨੂੰ ਝੇੜਨ।
ਆ ਗਈ, ਦੇਖੋ ਜੋ ਉਧਰ ਰਿਹਰਸਲ ਚੱਲਦੀ ਬਾਹਰ।
ਕਿੰਨੇ ਨੰਬਰ ਤੇ ਅੱਗੇ ਮੰਗਾਇਆ ਸੀ?
ਹੈ? ਗਾਣਾ ਦਾ ਪਤਾ ਨਹੀਂ ਕਿਹੜਾ ਕਰਨਾ ਇਹਦਾ, ਕੁੜੀਆਂ ਆਪਣੀਆਂ ਹੀ ਖੁਸ਼ੀ ਹੋਣਗੀਆਂ, ਨੂਰੀ ਹੋਣਗੀਆਂ ਵਾ। ਹਾਂ, ਦੇਖ, ਇਹ ਆਓ ਲੱਗ ਗਈਆਂ ਘੁੰਮਣ। ਕਿਉਂ ਛੱਡਤੀ? ਚਾਬੀ ਦੇਤੀ, ਚਾਬੀ, ਚਾਬੀ ਦੇਤੀ।
ਓਏ।
ਉਹਦੇ ਉਹਦੇ ਉਹਦੇ।
ਹੋਰ ਸੋਹਣੀ ਲੱਗਦੀ ਆ।
ਲੈ ਵੀ ਜੇ।
ਦੇਖੀ ਕਿਵੇਂ ਸਾਰੇ ਜਣੇ ਉੱਠ
ਸੋਹਣੀ ਲੱਗਦੀ ਆ।
ਉਹ ਆ ਗਈ, ਬਹੂ ਆ ਗਈ ਉਹ ਤੇਰੀ।
ਕਿੱਥੇ ਆ?
ਉਹਦੇ ਬੱਬਾ।
ਮੇਰੇ ਵਾਲ ਤਾਂ ਛੱਡੋ।
ਪਰਾਂ ਤਾਂ ਮਰੋ।
ਉਹ ਤੂੰ ਕੀ ਦੇਖਣਾ?
ਤੇ ਤੂੰ ਵੀ ਕੀ ਦੇਖਣਾ?
ਤੇਰੀ ਆ ਖੜੀ ਆ, ਮੇਰੀ ਆ ਖੜੀ ਆ।
ਫਿਰ ਤੂੰ ਦੇਖਣਾ ਕੀ ਆ?
ਆ ਤੂੰ ਦੇਖ ਸਕਦਾ, ਤੇਰੀ ਭਰਜਾਈ ਆ ਗਈ। ਬਾਹਰ ਤਾਂ ਲਾ ਦੇ।
ਮੈਂ ਉਹਨੂੰ ਕਮਲ ਦੇਖਣਾ ਚਾਹੁੰਦੀ ਵੀ ਉੱਪਰ ਆ।
ਓਏ, ਇੱਥੇ ਨਹੀਂ ਆਉਣਾ ਉਹਨੇ, ਉਹਦਾ ਹੋਰ ਕਮਰਾ। ਚੀਰੇ ਤੇ ਕਲਗੀ ਲਾ ਕੇ ਤੇਰੇ ਪਿੰਡ ਆਈਏ ਨੀ।
ਇਹਨੂੰ ਉੱਪਰ ਲੈ ਕੇ ਆ ਯਾਰ, ਮੇਰੇ ਥੱਲੇ ਉਹਦਾ ਕਰਨਾ ਚਾਹੀਦਾ, ਥੱਲੇ ਆਉਣਗੇ। ਰੁਕ ਜਾ ਯਾਰ।
ਓਏ, ਇੱਥੇ ਕਹੋਗੇ ਵੀਰੇ।
ਹਾਂ, ਇਹਨੂੰ ਤਾਂ ਨੂੰ ਇੱਕ ਮਿੰਟ।
ਬਾਲੀ ਬਣਾ ਤਾਂ ਚੱਕੀ ਯਾਰ। ਉਹ ਦਿਲੂ ਦਾ ਲੂੰ ਕੱਟੇ ਖੜੇ ਹੋ ਗਏ ਭਾਬੀ ਨੂੰ ਦੇਖ ਕੇ ਆਪਦੀ ਨੂੰ। ਓਏ, ਸੰਗ ਗਿਆ ਓਏ, ਇਹਦਾ ਸੰਗ ਦਾ ਵਾਲਾ ਯਾਰ।
ਓਏ ਸੰਗ ਹੋ ਗਿਆ।
ਹੂੰ ਹੂੰ ਹੱਸ ਹੱਸ ਨਾ ਬਾਲਾ, ਤੇਰੇ ਮਾਤਾ ਨਿਕਲੀ ਆ।
ਬਹੁਤ ਸੋਹਣੀ ਲੱਗਦੀ ਸੀ। ਦੀਦੀ ਤੁਸੀਂ ਵੀ ਸੋਹਣੇ ਲੱਗਦੇ, ਮੈਂ ਕਿਹਾ ਤੁਸੀਂ ਵੀ ਸੋਹਣੇ।
ਆਏ ਹਾਏ।
ਉਹਨੂੰ ਮੈਂ ਕਹਿਤਾ, ਮੈਂ ਕਿਹਾ ਉਹਦੇ ਬਸ ਤੇਰੀ ਮੰਮੀ ਕਹਿੰਦੀ ਕਿੰਨਾ ਟਾਈਮ ਲੱਗਦਾ, ਮੈਂ ਕਿਹਾ ਉਹਦੇ ਬਸ ਪੈਂਟ ਕੋਟ ਰਹਿ ਗਿਆ ਵੀ ਉਹਨਾਂ ਟਾਈਮ ਤੁਸੀਂ ਕਮਲ ਖਵਾ।
ਆ ਸ਼ਾਦੀਆਂ ਤੇ ਕਲਗੀ ਲਵਾਉਣ ਲਈ ਸੰਪਰਕ ਕਰੋ ਗੁਰਮੁਖ ਸਿੰਘ ਕਮਲੇ ਰੌਕਿਆਂ ਵਾਲੇ।
ਗੁਰਮੁਖ।
ਨਾ ਨਾ, ਬੜਾ
ਕੰਨ ਚ ਨਹੀਂ ਵੱਜ ਰਹੀ।
ਓਏ ਵਿੱਚ ਦੀ, ਓਏ ਇਹਨੂੰ ਕਿੱਥੇ ਪੱਗ ਪੈਨ ਫੜਾਤਾ ਯਾਰ, ਇਹਦੇ ਤਾਂ ਵਿੱਚ ਦੀ ਕੱਢ ਦੇਣਾ ਪੱਗ ਦੇ ਨੰਦੂ। ਨਾਲੇ ਪਿੰਡ ਵਾਲਿਆਂ ਦਾ ਮੰਮਾ ਲੱਕੜ ਦੇ ਕੜਾਹੇ ਤੇ ਗੁਰਮੁਖ ਦੇਗ ਚੱਕਤੀ ਸੀ, ਲੱਕੜ ਦੇ ਕੜਾਹੇ ਤੇ ਦੇਗ ਬਣਾਤੀ ਸੀ ਕਿ ਚੌਲ ਧਰਤੇ ਸੀ?
ਰੋਟੀ ਸੀ।
ਤਾਂ ਪੰਜਾਂ ਵਾਲੇ ਗੋਡੇ ਵਾਂਗੂ ਕਰਤਾ ਤੁਸੀਂ ਮਾਮਾ, ਤੀਲਾਂ ਦੀ ਗੱਲ ਰੋਟ ਕਰਕੇ।
ਉਹ ਤੇਰੇ ਘਰ ਵਾਲੇ ਕੋਈ ਨਹੀਂ ਹਟਦੀ ਐਵੇਂ ਓਏ।
ਓਏ ਨੰਦੂ, ਇਹਦੇ ਮਗਰ ਨਾ ਲੱਗ ਗਏ ਤੇ ਮਗਰ ਲੱਗ ਕੇ ਤਾਂ ਮੈਂ ਪਛਤਾਉਣਾ ਬਾਈ। ਤੂੰ ਆਪਦਾ ਦੇਖ।
ਆ ਜੀ ਆ ਜੀ।
ਪਹਿਲਾਂ ਤੋੜ ਲਈ, ਹੁਣ ਮਰੋੜ ਲਈ। ਬਾਹਲਾ ਬਈ ਵਾਕਈ ਰੌਕੇ ਵਾਲਾ, ਸਹੀ ਗੱਲ ਆ ਤੇਰੀ। ਤੈਨੂੰ ਕਿਹਨੇ ਦਿੱਤਾ ਇਹ ਯਾਰ?
ਮੈਂ ਤਾਂ ਕਹਿੰਦੀ ਹਾਂ ਹੇ ਰੱਬਾ।
ਹਾਏ ਓਏ, ਆਹ ਦੇ ਆਹ ਦੇ, ਕਿਉਂ ਹਿੱਲ ਪੈਂਦੀ ਆ ਇਹਦੇ।
-1 ਚ ਜਾਣਾ।
MH1 ਚ।
ਪਰ ਇਹਨੂੰ ਹੋ ਕੇ ਖੜ।
ਹਾਏ ਹਾਏ ਓਏ।
ਮੰਮੀ ਕਿੱਥੇ ਗਈ?
ਮੰਮੀ ਆ ਦੇ ਲੈ, ਮੰਮੀ ਦੇਖ ਲੈ।
ਲੈਫਟ ਇੱਧਰ ਨੂੰ ਹੋ ਜਾ।
ਸਹੀ ਗੱਲ ਆ।
ਇੱਥੇ ਪੱਖਾ ਜਾ।
ਓਏ ਇਧਰੋਂ ਪਰ ਬਾਹਲਾ ਵਜਨ ਇੱਕ ਪਾਸੇ ਨਾ ਆ ਜੇ, ਦੋਵੇਂ ਬੰਦੇ ਇੱਕੋ ਜਿਹੇ ਆ।
ਆ ਤੇਰੀ ਮੰਮੀ ਤਾਂ ਸੌਂ ਹੀ ਜਾਂਦੀ ਸੀ, ਅਸੀਂ ਬਾਟੀ ਨੂੰ ਦੇਖੀ ਗਏ। ਹੋਰ ਫੋਨ ਕੀਤਾ ਇਹਨੂੰ ਫੇਰ?
ਨਹੀਂ ਹੁੰਦਾ ਹਰ ਇੱਕ ਫੰਕਸ਼ਨ।
ਕੋਈ ਨਹੀਂ ਹੁੰਦਾ। ਹਾਏ ਸੁਮਨ ਗੱਲ ਗੱਡੀ ਬਣਾ ਦਿੰਦੀ ਹੈ।
ਹਾਏ ਹਾਏ।
ਮੈਨੂੰ ਆਪਦੇ ਆਪ ਨੂੰ ਹੀ ਪਤਾ ਨਹੀਂ ਕੀ ਸਮਝਦੀ ਆ ਨਾ।
ਆ ਜਾਓ ਓਏ, ਆ ਜਾਓ, ਆ ਜਾਓ।
ਇਹ ਰੋਂਦੀ ਆ ਕੁੜੀ, ਇਹਦਾ ਚੇਤੇ ਆ ਜਾਂਦਾ ਕਿ ਨਹੀਂ? ਗੁੱਡੀਆਂ ਚੇਤੇ ਆ ਗਈਆਂ। ਰੋਊਗੀ ਬਸ।
ਆਪਾਂ ਚੱਲੀਏ ਆਪਦੀ ਚ।
ਆਹੋ, ਆਪਾਂ ਤਾਂ ਚੱਲੀਏ।
ਆਪਣੀ ਉਹਦੇ ਨਾਲ ਖੜ ਕੇ ਰੋਣ ਲੱਗ ਗਈਆਂ ਚਾਰੇ।
ਆ ਜਾਓ ਵੀ, ਗੇਟ ਰੋਕ ਲਿਆ ਭੂਆ ਅਸੀਂ ਤਾਂ।
ਉਹ ਆ ਗਿਆ ਬੰਟੀ, ਗੱਡੀ ਲੈ ਕੇ ਆ ਜਾ, ਭੱਜਿਆ।
ਉਤਰੋ ਉਤਰੋ ਕਰਾ, ਆ ਜਾਓ।
ਦਿਲੋਂ ਆਏ ਬੈਠੇ, ਕੀ ਹੋਇਆ?
ਵਿਚਾਲੇ ਫਸਿਆ ਹੋਇਆ।
ਦਿਲੋਂ ਦੀ ਸ਼ਰਬਤ ਤਾਂ ਨਹੀਂ ਕਰਦੀ ਫੁੱਫੜ ਢੱਲਾ ਜਿਹਾ ਹੋਇਆ ਬੈਠਾ। ਕਿੱਧਰ ਨੂੰ? ਸ਼ਗਨ ਲੈ ਕੇ ਜਾਣਾ ਸੀ। ਗੇਟ ਰੋਕਿਆ, ਗੇਟ ਪਹਿਲਾਂ ਆ ਕੇ।
ਸ਼ਗਨ ਲੈ ਕੇ ਬਹੂ ਅੰਦਰ ਵੜਨ ਦੇਣੀ ਆ, ਉਹ ਤੋਂ ਪਹਿਲਾਂ ਨਹੀਂ ਵੜਨ ਦੇਣੀ।
ਸ਼ਗਨ ਸਕੀਮ। ਆਰੇ ਫੱਫੜ ਤੋਂ ਫੜੋ। ਆ ਗਏ, ਆ ਗਏ, ਆ ਗਏ। ਲੈ ਆ ਵੀ ਫੁੱਫੜਾ, ਸ਼ਗਨ ਦਾ ਉਹ ਕਰਾਂ।
ਬਹੂ ਵਾਲੀ ਗੱਡੀ ਕਿੱਥੇ?
ਬਹੂ ਵਾਲੀ ਗੱਡੀ ਤਾਂ ਹਜੇ ਮਗਰ ਆ।
ਸ਼ਗਨ ਕਿਹਤੋਂ ਲੈਣਾ ਆਪਾਂ?
ਭੂਆ ਤੋਂ ਲੈਣਾ।
ਭੂਆ
ਕਿਉਂ ਗੇਟ ਲਗਾਈ ਦਾ? ਵੜ ਚੱਲੀ ਸੁੱਕੀ ਹੋਈ।
ਅਸੀਂ ਪਹਿਲਾਂ ਲਾਈ ਆ ਬਾਈ, ਉਖਲੀਆਂ ਅਖਲੀਆਂ ਦੇ ਦਾੜ ਦਾੜ ਵਿੱਚ ਦੀ ਆਈ ਆ।
ਆ ਗੱਡੀ ਪਰਾਂ ਨਹੀਂ ਹੋਣੀ ਚਾਹੀਦੀ।
ਇਹ ਤਾਂ ਇੱਥੇ ਹੀ ਖੜੂ।
ਭੂਆ ਬਟੂਆ ਨਹੀਂ ਖਾਲੀ
ਕੱਟ 11,000।
ਰੁਕ ਜਾ, ਹੋ ਜੇ, ਰੁਕ ਜਾ।
ਮੈਨੂੰ ਪਰਸ ਛੋਟਾ ਕੱਢ ਲੈਣ ਦੇ।
ਉਹ ਛੋਟੇ ਪਰਸ ਚ ਆ।
ਹੈਲੋ।
ਸਤਿ ਸ੍ਰੀ ਅਕਾਲ। ਰੋਈ ਜਾਂਦੀ ਸੀ ਤੂੰ ਉੱਥੇ।
ਰੋਣਾ ਤਾਂ ਆਉਂਦਾ ਹੀ ਆ।
ਭੂਆ ਨੇ ਕੱਢ ਲਿਆ, ਕੱਢ ਲਿਆ।
ਕੱਢ ਲੈ, ਕੱਢ ਲੈ।
ਐਂ ਤਾਂ ਭੂਆ ਦਿਲ ਦਰਿਆ ਸਾਡੀ।
ਫੁੱਫੜ ਦੇ ਪਿੱਛੇ ਨੂੰ ਜਾ ਕੇ ਖੜ ਕੇ।
ਫਿਰ ਤਾਂ ਫੱਫੜ ਸਮੁੰਦਰ ਹੀ ਹੋਊ ਹੈ।
ਰੀਬਨ ਲਿਆਉਣੇ ਪਹਿਲਾਂ ਉੱਥੇ ਡਰਾਅ ਦੇਣ ਵਾਲੇ ਆ।
ਉਹ ਇੱਥੇ ਨਹੀਂ ਆਉਂਦੇ ਹਜੇ।
ਹਜੇ ਨਹੀਂ ਆਉਣਾ ਤਾਂ ਉੱਥੋਂ ਆਪਾਂ ਐਂਟਰੀ ਕਰਾਉਣੀ ਆ।
ਰੁਕਣੇ ਆ, ਉੱਥੇ ਤੁਰ ਕੇ ਆਉਣਾ ਉਹਨਾਂ ਨੇ।
ਭੂਆ ਨੇ ਛੋਟਾ ਪਰਸ ਕੱਢਿਆ।
11,000 ਕੱਟ।
ਹਾਂ, ਕਿੰਨੇ ਚ ਨਵੇੜਨਾ?
11,000 ਚ।
ਪੂਰਾ ਦਾ ਪੂਰਾ।
ਪਰਸ ਦੇ ਦੋ।
11,000 ਹੱਥ ਦੇ ਕਰੋ।
ਇੰਦਰ ਦੇ ਲੈਣਾ, ਇੰਦਰ ਦੱਸੂ। ਇੰਦਰ ਕਿੰਨਾ?
ਆਪਾਂ ਤਾਂ ਕਹਿੰਦੇ ਆ ਜਿੰਨਾ ਇਹਨਾਂ ਦਾ ਖੁਸ਼ੀ ਚ।
ਪੂਰਾ ਦਾ ਪੂਰਾ 101 ਰੁਪਇਆ।
ਅੱਛਾ।
ਖੁਸ਼ੀ ਨਾ ਮੈਂ ਫੁੱਫੜ ਦੀ ਖੁਸ਼ੀ। ਨਾ ਨਾ, ਪੂਰਾ ਪਰਸ ਨਹੀਂ ਨਾ।
ਹਾਂ।
ਜੀ।
ਬੋਲੋ, ਆਪਾਂ ਪਰਸ ਦੇ ਦਾ।
ਆਏ ਹੈਗਾ।
ਐ ਉਹ ਦਿਲੂ ਕਹਿੰਦਾ ਮੇਰਾ ਨੰਬਰ ਵੀ ਲਾ ਦੋ ਹੁਣ।
ਪਸੰਦ ਕਰ ਲਈ ਅੱਜ।
ਜਿਹੜੇ ਹਿਸਾਬ ਨਾਲ ਟਹਿਲਦਾ ਫਿਰਦਾ ਸੀ।
ਹਾਂ।
ਦੇ ਦੇ ਖੁਸ਼ੀ ਨਾਮੇ ਜਿੰਨੇ ਮਰਜ਼ੀ।
ਕੀ ਦੇਵਾਂ ਇਹਨਾਂ ਨੂੰ ਹੁਣ ਮੈਂ?
ਇੰਦਰ ਨੂੰ ਦੇਣਾ ਵਾ।
ਇਹਨਾਂ ਦਾ ਸਾਡੇ ਮੁੰਡਾ ਵਾ। ਦੱਸੋ ਕਿੰਨਾ ਆ?
ਅੱਛਾ, ਖੁਸ਼ੀ ਭੂਆ ਦੀ।
ਭੂਆ ਦੀ ਖੁਸ਼ੀ ਆ।
ਲੈ ਫੜ।
ਬਹੁਤ ਆ ਵੀ, ਬਹੁਤ ਬੰਦੇ ਵਾਲੇ ਆ।
ਭੂਆ ਬਾਲੇ ਥੋੜੇ, ਅਸੀਂ ਬੰਦੇ ਤੋਂ ਦੇਖ ਲਓ।
ਬਹੁਤ।
ਬਹੁਤ ਆ।
ਹਾਂ ਹਾਂ, ਬਹੁਤ ਆ। ਵਿਆਹ ਵਾਲਾ ਮੁੰਡਾ ਘਿਰ ਗਿਆ। ਚੱਲ ਵੀਰੇ ਚੱਲੀਏ।
ਚਲੋ ਜੀ।
100 ਹੋਰ ਦੇ 1100 ਕਰ ਦੇ।
ਇੰਦਰ ਨਾ ਇੰਦਰ ਬਹੁਤ।
ਉਹ ਫਿਰ ਤੁਸੀਂ 1100 ਪੂਰਾ ਕਰਾ ਦੀ।
1100 ਦਾ ਪੂਰਾ ਕਰ ਦੋ।
ਚਲੋ, ਉਹਦੇ ਕੋਲੇ 5100 ਤੇ ਅੜਨਾ ਆਪਾਂ।
ਫੱਫੜ ਦੇ ਤਾਂ ਹਾਂ।
ਚੱਲ ਇੰਦਰ।
ਨਹੀਂ ਨਹੀਂ।
ਅੰਦਰ ਨਹੀਂ, ਤੇਰੀ ਉੱਥੇ ਗੇਟਾਂ 'ਚ ਹੀ ਖੜੂ।
ਕਿੰਨਾ ਲੈਣਾ ਹੁਣ ਆਨੰਦ ਤੋਂ?
5100, 5100।
ਲੈ ਵੀ ਅੜ ਗਈ ਗਰਾਰੀ।
ਮਿਲ ਜੇਗਾ, ਨਹੀਂ ਲੈਣਾ ਉੱਥੇ ਆ ਜਾਣੇ।
ਇਹ ਗੱਲ ਸ਼ਰਤ ਆ ਵੀ ਇਹ ਨਾ ਕਹਦੇ ਗੂਗਲ ਪੇ ਕਰੂ, ਕੈਸ਼।
Google Pay.
Google Pay ਤਾਂ ਮੈਂ ਕਰਨਾ, ਉਹ ਤਾਂ ਕਰਨਾ ਹੀ ਨਹੀਂ ਇਹਨੇ।
ਕੈਸ਼ੀਅਰ ਮੇਰਾ ਕਿੱਥੇ ਆ?
ਕੈਸ਼ੀਅਰ ਨਾਲ ਬੈਠਾ ਬਾਈ ਹੁਣ ਤੇਰੇ।
ਆਹੋ ਵੇ ਨਾਲ ਕੈਸ਼ੀਅਰ ਹੀ ਆ ਉਹ।
ਕੈਸ਼ੀਅਰ ਤਾਂ ਨਾਲ ਬੈਠਾ ਹੁਣ।
ਪੈਰ ਫੇਰ ਥੱਲੇ ਆਉਣਾ ਬਾਈ।
ਲਿਆ ਕਰਾਂ ਨੰਦੂ।
ਉਹ ਤਾਂ ਫੜ ਕੇ ਲਈ ਓਏ।
ਇੱਕ ਜਣਾ ਉਧਰਲੀ ਵਿੰਡੋ ਖੋਲੋ, ਹੋਰ ਨਾ ਉਧਰ ਇੱਧਰ ਜਾਣਾ।
ਦੋ ਜਣੇ, ਹਾਂ, ਉੱਧਰ ਦੀ ਹੋ ਜਾਓ।
ਲੋਕ ਲਾ ਲਾ।
ਹਜੇ ਵੀਰੇ ਇੱਕ ਹੋਰ ਖਰਚਾ ਆਉਣਾ, ਦਰਵਾਜ਼ੇ ਚ ਰਿਬਨ ਕੱਟਣਾ ਤੂੰ।
ਓਏ ਇੱਕ ਮਿੰਟ।
ਹਾਂ, ਆਏ ਕਰੋ ਵੀ। ਓ ਨਹੀਂ ਵੀ, ਆਏ ਕਰੋ, ਇਕੱਠੇ ਹੀ ਲੈ ਲਓ ਨੂਰੀ, ਇੱਕ ਇੱਕ ਇਕੱਠਾ ਸ਼ਗਨ ਲੈ ਲੈਣੇ ਆਪਾਂ ਇਹ ਤੋਂ।
ਫਿਰ ਵਧਾਉਣਾ ਪਊ।
ਹੈ, ਫਿਰ ਵਧਾ ਲਓ, ਹੁਣੀ ਵਧਾ ਲਓ, ਹੁਣੀ ਵਧਾ ਲਓ ਨਾ। ਹੁਣ ਉੱਥੇ ਨਿਬੜੂਗਾ, ਉੱਥੇ ਨਿਬੜਦਾ ਗੇਟ ਤੇ। ਚਲੋ ਕੈਡੀਆਂ ਰਹੇ ਹੁਣ, ਗੇਟ ਤੇ ਡੋਲ ਨਾ ਜਾਇਓ। ਹਾਂ।
ਇੱਥੇ ਗੇਟ ਰੋਕਣਾ, ਉਹ ਉੱਥੇ ਰੋਕਾਂਗੇ ਗੇਟ ਆਪਾਂ ਗਾਂਹ।
ਉਹਨਾਂ ਦੇ ਆਹ ਡੈਕੋਰੇਸ਼ਨ ਜਿਹੜੀ
ਫਿਰ ਇੱਥੇ ਹੀ ਚੱਕ ਦੋ ਕੰਮ ਨੂੰ।
ਇੱਥੇ ਰੋਕ ਲਈਏ।
ਇੱਥੇ ਹੀ ਰੋਕ ਲਓ। ਹਾਂ, ਮੈਂ ਤੁਹਾਡੇ ਨਾਲ ਆ। ਪੂਰੀ ਪੂਰੀ। ਇੱਥੇ ਬੰਨ ਲੋ ਕਨਾ ਰੀਬਨ ਆ ਫੜਾ ਬੰਟੀ, ਉਹ ਫੜ ਇੱਕ ਪਾਸਿਓਂ।
ਬੰਟੀ ਵੀਰੇ।
ਬਸ ਖੜ ਕੇ ਨਹੀਂ ਉਹਦਾ ਨਾ ਕਿਹੜਾ ਧੱਕਾ ਮਾਰ ਕੇ।
ਚਲੋ ਜੀਜਾ ਜੀ ਫੜੋ।
ਲਿਆਓ।
ਆਹ ਲਾਈਟ ਜੀ ਬਹੁਤ ਗਲਤ ਲੱਗੀ ਹੋਈ ਆ।
ਲਾ ਕੇ ਗੱਡੀ 'ਚ ਰੱਖ ਉਹਨਾਂ ਦਾ। ਆ ਜਾ ਆ ਜਾ ਭੂਆ, ਤੇ ਇੱਥੋਂ ਨੀ ਲੈਂਦੇ ਸ਼ਗਨ।
ਥੱਲੇ ਸੈੱਟ ਦੀ ਲਾਈਟ। ਚਲੋ ਚਲੋ।
ਓਏ ਆ ਹਾਂ, ਖੁਸ਼ੀ ਨੂੰ ਵੀ ਉੱਧਰ ਰੱਖੋ, ਉੱਧਰ ਰੱਖੋ ਖੁਸ਼ੀ ਨੂੰ।
ਚੱਲ ਖੁਸ਼ੀ ਭਾਬੀ ਬੰਨੀ।
ਹਾਂ, ਖੁਸ਼ੀ ਨੂੰ ਸ਼ਗਨ ਨਹੀਂ ਮਿਲਣਾ।
ਹਾਂਜੀ।
ਜਿਹੜੀ ਗੱਡੀ 'ਚ ਬੈਠ ਕੇ ਕਰੋ।
ਹਾਂ।
ਹਾਂਜੀ।
ਤੁਸੀਂ ਦੇਣਾ ਸ਼ਗਨ।
ਅੱਜ ਦੇਣਾ ਤੁਸੀਂ ਸਾਨੂੰ।
ਆ ਸਵੇਰੇ ਤਾਂ ਮੇਰੇ ਨਾਲ ਸਾਰੀਆਂ ਬੈਠੀਆਂ
ਸਵੇਰੇ ਬੈਠੇ ਸੀ ਨਾ, ਸਵੇਰ ਦੀ ਗੱਲ, ਸਵੇਰ ਦੀ।
ਨਾਲ ਆ ਵੀ ਨਹੀਂ ਸੀ।
ਸਵੇਰੇ ਤੂੰ ਗੱਡੀ 'ਚ ਅਸੀਂ ਤਾਂ ਬੈਠੇ ਹੀ ਨਹੀਂ। ਤੂੰ ਕਹਿੰਦਾ ਜਿਹੜਾ ਸ਼ਾਮ ਨੂੰ ਗੱਡੀ 'ਚ ਬੈਠੂਗਾ ਉਹਨੂੰ ਸ਼ਗਨ ਨਹੀਂ ਮਿਲਣਾ। ਹਾਂ।
ਆ ਨੂਰੀ ਤਾਂ ਖਿੱਚ ਕੱਢ ਗਈ ਉਹ ਤੇਰੇ ਨਾਲ।
ਆ ਜਾ ਆ ਜਾ ਨੂਰੀ, ਹਾਂ ਠੀਕ ਆ। ਆ ਜਾ ਬਈ।
ਆ ਜਾਓ ਵੀ, ਆ ਜਾਓ, ਆ ਜਾਓ ਕਰਾਂ।
ਕੱਢੋ ਕਰਾਂ। ਚਲੋ ਬਈ।
ਚਲੋ ਵੀ।
ਪਹਿਲਾਂ 5100 ਜਿਹੜੀਆਂ ਸਵੇਰੇ ਮੇਰੇ ਨਾਲ ਸੀ, ਇੱਧਰ ਆਓ।
ਚਲੋ ਬਈ ਉਧਰ ਜਿਹੜੇ ਸਵੇਰੇ ਨਾਲ।
ਨਹੀਂ ਨਹੀਂ ਬਈ, ਗੱਲ ਤਾਂ ਹੁਣ ਦੀ ਆ।
ਆਪਾਂ ਨਹੀਂ ਸੀਗੇ ਬਈ।
ਹਾਂ।
ਭਾਬੀ ਸਾਡੇ ਬੰਨੀ ਆ ਜੀ।
ਸਾਡੀ ਧੀ ਆ, ਇਹ ਤੇਰੇ ਸਵੇਰੇ ਨਾਲ ਹੀ ਸੀ, ਉਹ ਉੱਧਰ। ਇਹਨੂੰ ਕਿਉਂ ਦੇਣਾ?
ਕਿਉਂ, ਅਸੀਂ ਸਵੇਰੇ ਮੰਗ ਲਏ ਜਿੰਨੇ ਮਰਜ਼ੀ।
ਉੱਥੇ ਵੀ ਐਂ ਕਰੀ ਆ, ਮੈਂ ਨਹੀਂ ਦੇਣੇ, ਮੈਂ ਨਹੀਂ ਦੇਣੇ।
ਸਵੇਰੇ ਮੇਰੇ ਨਾਲ ਆ।
ਤੂੰ ਕਿਹਾ ਸੀ ਸ਼ਾਮ ਦੀ ਰੀਲ ਹੋਈ ਸੀ ਵੀ ਜਿਹੜਾ ਸ਼ਾਮ ਨੂੰ ਗੱਡੀ 'ਚ ਬੈਠੂ ਉਹਨੂੰ 2 ਮਿੰਟ ਆ ਫਿਰ ਇੱਧਰ ਕਰ ਡੀਲ।
ਮੈਂ
ਹੈਲੋ, ਮੈਂ ਨਹੀਂ ਸੀਗਾ। 5100 ਕੱਢ ਆਇਆ।
ਕਿੰਨੇ ਪੈਸੇ ਦੀ ਗੱਲ ਹੋਈ ਸੀ?
5100। 5100। ਨਾ ਨਾ, 5200 ਕੱਢ ਕੇ ਕਿੰਨੇ ਲੈ ਕੇ ਆਇਆ ਸਾਰੇ? 1000 ਰੁਪਇਆ ਵੱਧ ਹੋ ਗਿਆ।
ਉਹ ਤੁਸੀਂ ਹੁਣ 2000 ਇਕੱਠਾ ਹੀ ਛੱਡਤਾ ਉਹ ਥੱਲੇ। 5100 ਬਈ।
ਫਿਰ ਇੱਧਰ ਆ ਜਾ, ਆ ਜਾ ਭੂਆ, ਚੱਲ।
ਆ ਕੀ ਗੱਲ ਹੋ ਗਈ?
ਭੂਆ ਵੀ ਦਲ ਬਦਲ ਗਈ ਓਏ।
ਮੈਂ ਤਾਂ ਉੱਥੇ ਖੜੀ ਵੀ ਤੁਹਾਡੇ ਹੱਕ 'ਚ ਹੀ ਬੋਲਦੀ ਸੀ।
ਚਲੋ ਥੱਕੇ ਹੋਏ ਨੇ, ਇੱਕ ਕੰਮ ਕਰਦੇ ਆ।
7100 ਦੇ ਦਿੰਨੇ ਆ।
7100 ਰੁਪਇਆ ਦੇ ਦੇ। ਕਿਉਂ, ਕਿਹੜੀ ਗੱਲ ਤੇ? ਨਾ ਨਾ।
ਅੱਜ ਜੇਬ ਚ ਲੱਗ
ਆ ਚੱਕੋ।
ਆ ਚੱਕ, ਤੁਹਾਨੂੰ ਥੋੜੀ ਦੇਣਾ ਜੇਬ ਚ।
ਪੁਰਤਗਾਲ।
ਨਾ ਬਰਫੀ ਨਾ ਕੁਝ ਹੋਰ ਤੁਹਾਡੇ ਕੋਲ ਕੀ ਆ?
ਆਹ ਕੀ ਗੱਲ ਆ?
ਹਾਂ, ਅਸੀਂ ਸ਼ਗਨ ਪਲੇਟ 'ਚ ਰੱਖਾਂਗੇ ਪਹਿਲਾਂ। ਨਾ ਨਾ, ਪਲੇਟ 'ਚ ਰੱਖੀ
ਪਲੇਟ ਲਿਆਓ।
ਲੱਖੀ ਭੈਣੇ, ਲੱਡੂ ਕਿੱਥੇ ਆ? ਉਹ ਲੱਡੂ ਫੜੀ ਗਗਨ ਭੈਣੇ ਤੋਂ, ਲੱਖੀ ਭੈਣੇ ਤੋਂ।
ਕੋਈ ਪਲੇਟ ਆ ਗਈ ਓਏ।
ਬੇਟੇ ਲੈ ਕੇ ਆਏ ਸੀ ਇੱਧਰ ਉੱਪਰ। ਮੈਂ ਤਾਂ ਪਹਿਲੇ ਹੀ ਕਹਿੰਦਾ ਸੀ ਜੇ 5100 ਮੰਨੂ ਕੈਂਚੀ ਫੇਰ ਕੈਂਚੀ।
ਨੰਦ ਆ ਜਾੜੀ।
ਕੈਂਚੀ ਲੋੜ ਹੀ
ਇੱਕ ਮਿੰਟ, ਇੱਕ ਮਿੰਟ।
ਜੀਜਾ ਜੀ, ਆ ਫੜ ਲਓ।
ਬਸ ਨਿਬੜ ਗਿਆ।
ਕੈਂਚੀ ਕਿੱਥੇ ਆ? ਦੇ ਦੇ ਉਹਨੂੰ ਦੇ। ਜੱਟਾਂ ਛੇੜ ਲਿਆ ਹੁਣ।
ਨਹੀਂ ਨਹੀਂ, ਕੱਢ ਸਾਲੀਆਂ ਦੇ ਬਰਾਬਰ ਲਿਆ ਬਈ।
ਤੁਹਾਡੀ ਹੈਡ
ਆ ਲੈ ਭੂਆ, ਭੂਆ। ਨਹੀਂ ਨਹੀਂ, ਭੂਆ ਸੁਮਨ ਦੀਦੀ।
ਬੇਟਾ, ਭੂਆ ਇੱਧਰ ਪਹਿਲੇ ਤੇ ਬਸ ਸੀ। ਸੁਮਨ ਨੂੰ ਫੜਾ ਦਿਓ ਵੱਡੀ। ਸੁਮਨ 1, 2, 3, 4, 2, 3।
ਫੋਟੋ ਕਰ
ਵਾਧੂ ਆ।
ਇਹ ਨਹੀਂ ਨੇ ਦੱਸੋ ਕੌਣ ਹੈਡ ਆ?
ਇਹਨਾਂ ਨੂੰ ਫੜਾਓ।
ਸੈਟਿੰਗ ਕਰਦੇ ਆ, ਆ ਫੜ, ਬਾਕੀ ਮੇਰੇ।
ਓ ਭਾਈ, ਛੱਡ ਦਿਓ। ਆ ਚੱਲਣਗੇ ਹੁਣ ਡੈਕੋਰੇਸ਼ਨ ਵਾਲੇ, ਦੇਖਿਓ। ਇੱਧਰ ਰਿਓ, ਆ ਨਾਰ ਚੱਲ ਲੈਣਾ ਨੂਰੀ। ਚੱਲ ਬਈ। ਆ ਪਾ ਵੀ ਪਾ। ਬੱਲੇ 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 ਬੱਲੇ।
ਸੈਵੀ, ਆ ਫੋਨ ਫੜ ਕੇ ਰੱਖੋ ਠੀਕ ਹੈ, ਫੜ ਕੇ ਰੱਖੋ। ਅੰਦਰ ਤਾਂ ਬੜੇ
ਸੁੱਖ ਦੀ ਨੂੰ ਆਏ ਦਿਨ ਆਏ, ਬੰਨਾ ਬੰਨੀ ਬਾਰ ਖੜੇ।
ਮੈਂ ਪਹਿਲਾਂ ਦਾਰੂ
ਹਾਂ, ਚਲਾ।
ਓਏ, ਇਹ ਤਾਂ ਬਾਹਲੀ ਛੇਤੀ ਤਾਰਤਾ। ਉਹ ਦੀਵਾਰ ਤੋਂ ਤਾਰੋ।
ਪਤਾ ਨਹੀਂ ਲੱਗਿਆ ਭਾਬੀ ਜਿੱਤੇ ਨੇ।
ਨਹੀਂ।
ਫੇਰ ਐਂ ਕਰਦੇ। ਬਸ ਦੱਸ ਦਿਆ ਕਰੇ ਮੇਰੇ ਆਪਾਂ ਇਕੱਠੇ ਹੀ ਆ। ਲੈ ਬੇਟਾ, ਦੇ ਨਾ ਕਿਸੇ ਨੂੰ। ਉਹ ਆਇਆ। ਉਹ ਤੇ ਕੀ ਮਾੜਾ ਕੰਮ ਕੀਤਾ।
ਉਹ ਚਾਚੇ ਦੀ ਜੇਬ ਨੂੰ ਪਾਇਆ।
ਉਹ ਕਰੀਏ ਕੀ ਗੱਲ?
ਉਹ ਚੱਲ ਕੋਈ ਨਾ। ਹੁਣੇ ਕਰਨਾ, ਬੈਠ ਜਾ, ਹੁਣੇ ਮਿਲ, ਹੋਰ ਮਿਲਣਗੇ। ਕੋਈ ਨਹੀਂ ਮਿਲਣੇ, ਉਹ ਅੱਧੇ ਘੰਟੇ ਦਾ ਮਿਲੇ ਨਹੀਂ, ਅੱਧੇ ਘੰਟੇ ਦੇ ਮਿਲੇ ਨਹੀਂ।
ਘੰਟੇ ਦੇ ਮਿਲੇ ਨਹੀਂ।